ਜੇ ਅਸਿਧੁਜ ਤਵ ਸਰਨੀ ਪਰੇ। ਜੇ ਅਸਿਧੁਜ, ਇੱਥੇ ਅਸਿਧੁਜ ਤੇ ਵਿਸਰਾਮ ਹੈ, ਇੱਥੇ ਰੁਕਣਾ ਆ। ਤਵ ਸਰਨੀ ਪਰੇ, ਇਹਦਾ ਧਿਆਨ ਦੇਣਾ ਆ। ਜੇ ਅਸਿਧੁਜ, ਇੱਥੇ ਵਿਸਰਾਮ, ਤਵ ਸਰਨੀ ਪਰੇ। ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਤਿਨ ਕੇ ਦੁਸ਼ਟ, ਕੇ ਤੇ ਵਿਸਰਾਮ ਨਹੀਂ ਹੈਗਾ ਇਹਦਾ, ਦੁਸ਼ਟ ਤੇ ਵਿਸਰਾਮ ਆ, ਦੁਸ਼ਟ ਤੇ ਰੁਕਣਾ ਆ। ਦੁਖਿਤ ਹੋਇ ਮਰੇ, ਇੱਥੇ ਖੱਖੇ ਨੂੰ ਸਿਹਾਰੀ ਦੀ ਆਵਾਜ਼ ਆਏਗੀ ਥੋੜੀ ਜਿਹੀ, ਇਸ ਕਰਕੇ ਧਿਆਨ ਦੇਣਾ ਆ। ਦੁਖਿਤ ਹੋਇ ਮਰੇ, ਇਹ ਵੀ ਉਸੇ ਤਰ੍ਹਾਂ ਉਚਾਰਨ ਕਰਨਾ ਆ ਜਿਵੇਂ ਪਿੱਛੇ ਆਇਆ ਸੀ ਹੋਇ ਬੈਠਾ, ਇਸੇ ਤਰ੍ਹਾਂ ਹੀ ਇਹਦਾ ਉਚਾਰਨ ਕਰਨਾ। ਹਾਹੇ ਨੂੰ ਔਂਕੜ ਤੇ ਐੜੇ ਨੂੰ ਦੁਲਾਵਾਂ, ਹੋਇ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ। ਪੁਰਖ ਜਵਨ, ਜਵਨ ਤੇ ਵਿਸਰਾਮ ਦੇ ਕੇ ਪਗ ਪਰੇ ਤਿਹਾਰੇ, ਪਗ ਪਰੇ ਤਿਹਾਰੇ। ਤਿਨ ਕੇ ਤੁਮ ਸੰਕਟ ਸਭ ਟਾਰੇ। ਤਿਨ ਕੇ ਤੇ ਰੁਕ ਕੇ ਵਿਸਰਾਮ ਦੇ ਕੇ ਤੁਮ ਸੰਕਟ ਸਭ ਟਾਰੇ। ਕਈ ਤੁਮ ਤੇ ਵਿਸਰਾਮ ਲਾ ਦਿੰਦੇ ਆ, ਪਰ ਇਹਦਾ ਵਿਸਰਾਮ ਕੇ ਤੇ ਹੈ, ਇਹਦਾ ਧਿਆਨ ਦੇਣਾ ਆ।